ਜਗਰਾਉਂ 'ਚ ਨਗਰ ਕੌਂਸਲ ਵੱਲੋਂ ਸੁਆਮੀ ਨਰਾਇਣ ਚੌਂਕ ਵਿੱਚ ਨਜਾਇਜ਼ ਕਬਜ਼ਿਆਂ ਨੂੰ ਹਟਾਇਆ ਗਿਆ। ਇੱਕ ਬੱਸ ਹਾਕਰ ਵੱਲੋਂ ਦਿੱਤੀ ਗਈ ਸੀ ਸ਼ਿਕਾਇਤ। ਕਾਰਵਾਈ ਵਿੱਚ ਪੀੜਤਾਂ ਨੇ ਲਾਈ ਮਦਦ ਦੀ ਗੁਹਾਰ। ਸੁਣਾਂਗੇ ਨਗਰ ਕੌਂਸਲ ਅਧਿਕਾਰੀਆਂ ਨੂੰ ਤੇ ਆਓ ਪਹਿਲਾਂ ਜਾਣ ਲਈਏ ਕੀ ਕਹਿੰਦੇ ਹਨ ਸ਼ਿਕਾਇਤਕਰਤਾ।
ਇੱਕ ਮਹੀਨਾ ਹੋ ਗਿਆ ਬੇਨਤੀ ਕਰੀ ਜਾਂਦੇ ਨੂੰ, ਪਰ ਈਓ ਸਾਹਿਬ ਨੇ ਕੋਈ ਕੀਤੀ ਨਹੀਂ।
ਜੀ।
ਪਰ ਅੱਗੇ ਰਾਤ ਮੈਂ ਉੱਤੇ ਫੋਨ ਕੀਤਾ ਈਓ ਸਾਹਿਬ ਨੇ, ਤਾਂ ਮੇਰੀ ਬੇਨਤੀ ਸੁਣੀ ਆ।
ਕੀ ਕੀ ਕੰਮ ਕਰਦੇ ਹੋਗੇ ਆਪ?
ਮੈਂ ਬੱਸਾਂ ਦਾ ਇੱਥੇ ਹਾਕਾ ਹਾਕਾ ਮਾਰਦਾ ਸੀ ਬੱਸਾਂ ਨੂੰ, ਤਿੰਨ ਚਾਰ ਸੌ ਰੁਪਇਆ ਬਣਦਾ ਸੀ ਦਿਹਾੜੀ ਦਾ ਮੈਨੂੰ।
ਅੱਛਾ।
ਮੈਂ ਇਹਦੇ ਨਾਲ ਟਾਈਮ ਟਾਈਮ ਪਾਸ ਕਰਦਾ ਸੀ ਆਪਦਾ। ਮੈਂ ਡੈਡੀ ਦਾ ਇਕੱਲਾ, ਮੇਰੀ ਮੰਮੀ ਡੈਡੀ ਹੈ ਨਹੀਂ ਕੋਈ, ਇਕੱਲਾ ਡੈਡੀ ਦਾ ਮੇਰਾ ਕੋਈ।
ਸਮਝ ਜੀ।
ਬਾਈ ਮੇਰੀ ਇਹ ਬੇਨਤੀ ਆ ਵੀ ਮੇਰੀ ਇਹ ਮਦਦ ਕੀਤੀ ਜਾਵੇ ਬਸ, ਇਹੀ ਚੱਕਰ ਆ।
ਅੱਛਾ ਜੀ।
ਬਾਕੀ ਇਹਨਾਂ ਦਾ ਇਹਨਾਂ ਦਾ ਮੈਨੂੰ ਹਾਂਜੀ,
ਤੁਸੀਂ ਕਿੱਥੇ ਕੰਪਲੇਂਟ ਕਰੀ ਸੀਗੀ ਜੀ ਇਹ? ਕੰਪਲੇਂਟ ਜਿਹੜੀ ਤੁਸੀਂ ਕਰੇ ਕਿੱਥੇ ਕੀਤੀ ਹੈਗੀ ਆ?
ਮੈਂ ਚੰਡੀਗੜ੍ਹ ਹੀ ਕੀਤੀ ਸੀ, ਜਿਹੜਾ ਇਹਨਾਂ ਦਾ ਮੇਨ ਆ ਚੰਡੀਗੜ੍ਹ ਮੰਤਰੀ ਸਾਹਿਬ, ਉਹਨਾਂ ਨੂੰ ਕੀਤੀ ਸੀ।
ਓਕੇ।
ਮੈਂ ਸਿੱਧਾ ਫੋਨ ਕੀਤਾ ਸੀ ਮੈਂ ਉਹਨਾਂ ਨੂੰ, ਮੇਲ ਵੀ ਭੇਜੀ ਸੀ, ਮੈਂ ਫੋਨ ਵੀ ਕੀਤਾ ਸੀ ਵੀ ਮੇਰੀ ਲਾ ਕੋਈ ਸੁਣਦਾ ਨਹੀਂ ਪਿਆ ਜੀ।
ਅੱਛਾ ਜੀ। ਜੀ। ਅੱਛਾ।
ਡੀਸੀ ਸਾਹਿਬ ਨੂੰ ਵੀ ਫੋਨ ਕੀਤਾ ਜੀ, ਉਹਨਾਂ ਨੇ ਵੀ ਮੇਰੀ ਕੋਈ ਸੁਣੀ ਨਹੀਂ, ਤੇ ਮੈਂ ਤਾਂ ਅੱਕ ਤੇ ਮੈਂ ਉਹਨਾਂ ਉੱਤੇ ਫੋਨ ਕੀਤਾ ਜੀ ਮੰਤਰੀ ਸਾਹਿਬ ਨੂੰ, ਤਾਂ ਮੇਰੀ ਲਾ ਸੁਣੀ ਗਈ।
ਅੱਛਾ। ਠੀਕ ਹੈ।
ਸਾਡਾ ਹਾਂਜੀ ਇੱਥੇ ਮੇਰਾ ਢਾਬਾ ਖੋਲ੍ਹਿਆ ਹੋਇਆ ਸੀ, ਹੋਰ ਵੀ ਬਹੁਤ ਜਣੇ ਰੋਜ਼ਗਾਰ ਕਰ ਰਹੇ ਸੀ ਆਪਣਾ। ਇਹਨੂੰ ਸਿਰਫ ਸਾਡੇ ਨਾਲ ਇਹੀ ਪ੍ਰੋਬਲਮ ਸੀ ਵੀ ਇੱਥੋਂ ਪਾਣੀ ਭਰਦੇ ਆ ਇਹ। ਅਣਬੁੱਝ ਕੇ ਉੱਪਰ ਦੀ ਉੱਪਰ ਸ਼ਿਕਾਇਤਾਂ ਕਰਕੇ ਸਾਡਾ ਕੰਮ ਬੰਦ ਕਰਵਾਤਾ।
ਅੱਛਾ ਜੀ।
ਇਹਦਾ ਇਹ ਚਾਰ ਪੰਜ ਸੌ ਰੁਪਇਆ ਕਮਾਉਣ ਵਾਲਾ ਬੰਦਾ ਨਹੀਂ ਹੈਗਾ ਜੀ, ਇਹ ਡੇਲੀ ਦਾ ਘੱਟੋ ਘੱਟ ਪੰਦਰਾਂ ਸੌ ਰੁਪਇਆ ਕਮਾਉਂਦਾ।
ਕਾਹਦਾ ਕਾਹਦਾ ਕੰਮ ਸੀਗਾ?
ਸੁਣਵਾਈ ਨਹੀਂ ਕੀਤੀ, ਨਾ ਈਓ ਸਾਹਿਬ ਨੇ ਸਾਡੀ ਸੁਣਵਾਈ ਕੀਤੀ ਹੈ ਜੀ, ਨਾ ਕਿਸੇ ਹੋਰ ਨੇ ਕੀਤੀ ਆ। ਕਿ ਇਹ ਬੋਲਦਾ ਪਿਆ ਵੀ ਮੈਂ ਮਹੀਨੇ ਦਾ ਪੁਲਿਸ ਵਾਲਿਆਂ ਨੂੰ ਹਫ਼ਤਾ ਦਿੰਦਾ। ਸਾਨੂੰ ਇਨਸਾਫ ਚਾਹੀਦਾ, ਸਾਡਾ ਢਾਬਾ ਦੁਬਾਰੇ ਲੱਗਣਾ ਚਾਹੀਦਾ। ਤੇ ਜਿੰਨੇ ਰੋ ਮੇਰਾ ਇਕੱਲੀ ਦਾ ਨਹੀਂ, ਜਿੰਨੇ ਵੀ ਇੱਥੇ ਬੈਠੇ ਆ ਰੋਜ਼ਗਾਰ, ਸਾਰਿਆਂ ਨੂੰ ਦੁਬਾਰੇ ਰੋਜ਼ਗਾਰ ਮਿਲਣਾ ਚਾਹੀਦਾ ਵਾ।
ਜੀ ਪਹਿਲਾਂ ਸਾਡੀਆਂ ਰੇਹੜੀਆਂ ਲੱਗਦੀਆਂ ਹੁੰਦੀਆਂ ਸਾਡੇ ਬੜੇ ਵੱਡਿਆਂ ਭਰਾਵਾਂ ਦੀਆਂ, ਬਣਿਆ ਨਹੀਂ ਸੀਗਾ ਜੀ ਇਹ।
ਹਾਂਜੀ। ਅੱਛਾ।
ਉਦੋਂ ਪਹਿਲਾਂ ਜਦੋਂ ਕੂੜਾ ਵੀ ਪਿਆ ਹੁੰਦਾ ਸੀ, ਉਦੋਂ ਪਹਿਲਾਂ ਵੀ ਖਾਲੀ ਹੁੰਦਾ ਸੀ। ਉਦੋਂ ਨਰਾਇਣ ਚੌਂਕ ਵਾਲਿਆਂ ਨੇ ਫਿਰ ਇਹ ਬਣਾ ਦਿੱਤਾ ਚੌਂਕ ਦਾ। ਸੱਤ ਅੱਠ ਚੱਕੇ ਗਏ, ਸੱਤ ਅੱਠ ਦਾ ਰੁਜ਼ਗਾਰ ਮਰ ਗਿਆ ਜੀ। ਸਾਡਾ ਰੁਜ਼ਗਾਰ ਸਾਨੂੰ ਵਾਪਸ ਦਿੱਤਾ ਜਾਵੇ ਜਾਂ ਸਾਨੂੰ ਕੋਈ ਜਗ੍ਹਾ ਮੁਹੱਈਆ ਕਰਵਾਈ ਜਾਵੇ ਜਿੱਥੇ ਸਾਡਾ ਰੁਜ਼ਗਾਰ ਦੁਬਾਰਾ ਚੱਲ ਜੇ। ਜੇ ਸਾਨੂੰ ਇੱਥੇ ਨਹੀਂ ਲਾ ਕੇ ਦੇ ਸਕਦੇ ਤਾਂ ਕੋਈ ਜਗ੍ਹਾ ਦੇ ਦੇਣ ਸਾਨੂੰ। ਕਮੇਟੀ ਨਜਾਇਜ਼ ਕਬਜ਼ੇ ਜੀ, ਅਸੀਂ ਫਿਲਹਾਲ ਤਾਂ ਨਰਾਇਣ ਚੌਂਕ 'ਤੇ ਬੈਠੇ, ਬਾਕੀ ਕਮੇਟੀ ਦੇ ਅੰਡਰ ਜੋ ਕੁਛ ਹੈਗਾ ਜੋ ਕਰਨਾ ਕਮੇਟੀ ਦੇ ਅੰਡਰ। ਉਹਨਾਂ ਨੇ ਕਿਹਾ ਤੁਸੀਂ ਚੱਕ ਲਓ, ਅਸੀਂ ਚੱਕ।
ਤੇ ਸਿਮਰਜੀਤ ਸਿੰਘ ਇੱਥੇ ਕੋਈ ਹ- ਬੱਸਾਂ ਦੇ ਹਾਈਕਰ ਹਾਕਰ ਨੇ, ਉਹਨਾਂ ਨੇ ਸ਼ਿਕਾਇਤ ਕੀਤੀ ਸੀ ਉੱਪਰ ਡੀਸੀ ਲੈਵਲ ਤੱਕ। ਇਸ ਲਈ ਈਓ ਸਾਹਿਬ ਨੂੰ ਬਾਰ-ਬਾਰ ਫੋਨ ਆ ਰਹੇ ਸੀ ਉੱਪਰੋਂ, ਇਸ ਲਈ ਇਹ ਚੌਂਕ ਖਾਲੀ ਕਰਵਾਉਣ ਲਈ ਕਿਹਾ ਗਿਆ ਸੀ, ਉਹ ਕਰਵਾ ਰਹੇ।
ਠੀਕ ਹੈ।
ਇੱਕ ਢਾਬਾ ਸੀ ਜੀ, ਇੱਕ ਚਾਹ ਵਾਲੇ ਦਾ ਸੀਗਾ ਅੱਡਾ, ਤੇ ਬਸ ਇਹ ਬਾਕੀ ਆਸੇ-ਪਾਸੇ ਵਾਲੇ ਸਾਰਿਆਂ ਨੂੰ ਕਹਿ ਦਿੱਤਾ ਗਿਆ ਵੀ ਇੱਥੇ ਨਹੀਂ ਲਾਉਣਾ। ਆਰਡਰ ਹੋਏ ਨੇ ਈਓ ਸਾਹਿਬ ਨੂੰ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾ ਰਹੀ ਹੈ।
ਜਗਰਾਉਂ 'ਚ ਨਗਰ ਕੌਂਸਲ ਵੱਲੋਂ ਸੁਆਮੀ ਨਰਾਇਣ ਚੌਂਕ ਵਿੱਚ ਨਜਾਇਜ਼ ਕਬਜ਼ਿਆਂ ਨੂੰ ਹਟਾਇਆ ਗਿਆ। ਇੱਕ ਬੱਸ ਹਾਕਰ ਵੱਲੋਂ ਦਿੱਤੀ ਗਈ ਸੀ ਸ਼ਿਕਾਇਤ।
ਕਾਰਵਾਈ ਵਿੱਚ ਪੀੜਤਾਂ ਨੇ ਲਾਈ ਮਦਦ ਦੀ ਗੁਹਾਰ। ਸੁਣਾਂਗੇ ਨਗਰ ਕੌਂਸਲ ਅਧਿਕਾਰੀਆਂ ਨੂੰ ਤੇ ਆਓ ਪਹਿਲਾਂ ਜਾਣ ਲਈਏ ਕੀ ਕਹਿੰਦੇ ਹਨ ਸ਼ਿਕਾਇਤਕਰਤਾ।
ਇੱਕ ਮਹੀਨਾ ਹੋ ਗਿਆ ਬੇਨਤੀ ਕਰੀ ਇਹਨਾਂ ਨੂੰ, ਪਰ ਈਓ ਸਾਹਿਬ ਨੇ ਕੋਈ ਕੀਤੀ ਨਹੀਂ।
ਜੀ।
ਪਰ ਅੱਗੇ ਰਾਤ ਮੈਂ ਉੱਤੇ ਫੋਨ ਕੀਤਾ ਈਓ ਸਾਹਿਬ ਨੇ, ਤਾਂ ਮੇਰੀ ਬੇਨਤੀ ਸੁਣੀ ਆ।
ਕੀ ਕੀ ਕੰਮ ਕਰਦੇ ਹੋਗੇ ਆਪ?
ਮੈਂ ਬੱਸਾਂ ਦਾ ਇੱਥੇ ਹਾਕਾ ਹਾਕਾ ਮਾਰਦਾ ਸੀ ਬੱਸਾਂ ਨੂੰ, ਤਿੰਨ ਚਾਰ ਸੌ ਰੁਪਇਆ ਬਣਦਾ ਸੀ ਦਿਹਾੜੀ ਦਾ ਮੈਨੂੰ।
ਅੱਛਾ।
ਮੈਂ ਇਹਦੇ ਨਾਲ ਟਾਈਮ ਟਾਈਮ ਪਾਸ ਕਰਦਾ ਸੀ ਆਪਦਾ। ਮੇਰਾ ਡੈਡੀ ਦਾ ਇਕੱਲਾ, ਮੇਰੀ ਮੰਮੀ ਡੈਡੀ ਹੈ ਨਹੀਂ ਕੋਈ, ਇਕੱਲਾ ਡੈਡੀ ਦਾ ਮੇਰਾ ਕੋਈ।
ਸਮਝ ਜੀ।
ਬਾਈ ਮੇਰੀ ਇਹ ਬੇਨਤੀ ਆ ਵੀ ਮੇਰੀ ਇਹ ਮਦਦ ਕੀਤੀ ਜਾਵੇ ਬਸ, ਇਹੀ ਚੱਕਰ ਆ।
ਅੱਛਾ ਜੀ।
ਬਾਕੀ ਇਹਨਾਂ ਦਾ ਇਹਨਾਂ ਦਾ ਮੈਨੂੰ ਹਾਂਜੀ,
ਤੁਸੀਂ ਕਿੱਥੇ ਕੰਪਲੇਂਟ ਕਰੀ ਸੀਗੀ ਜੀ? ਇਹ ਕੰਪਲੇਂਟ ਜਿਹੜੀ ਤੁਸੀਂ ਕਰੇ ਕਿੱਥੇ ਕੀਤੀ ਹੈਗੀ ਹੈ?
ਮੈਂ ਚੰਡੀਗੜ੍ਹ ਹੀ ਕੀਤੀ ਸੀ, ਜਿਹੜਾ ਇਹਨਾਂ ਦਾ ਮੇਨ ਆ ਚੰਡੀਗੜ੍ਹ ਮੰਤਰੀ ਸਾਹਿਬ, ਉਹਨਾਂ ਨੂੰ ਕੀਤੀ ਸੀ।
ਓਕੇ।
ਮੈਂ ਸਿੱਧਾ ਫੋਨ ਕੀਤਾ ਸੀ ਮੈਂ ਉਹਨਾਂ ਨੂੰ, ਮੇਲ ਵੀ ਭੇਜੀ ਸੀ, ਮੈਂ ਫੋਨ ਵੀ ਕੀਤਾ ਜੀ ਵੀ ਮੇਰੀ ਦਾ ਕੋਈ ਸੁਣਦਾ ਨਹੀਂ ਪਿਆ ਜੀ।
ਅੱਛਾ ਜੀ। ਜੀ। ਅੱਛਾ।
ਡੀਸੀ ਸਾਹਿਬ ਨੂੰ ਵੀ ਫੋਨ ਕੀਤਾ ਜੀ, ਉਹਨਾਂ ਨੇ ਵੀ ਮੇਰੀ ਕੋਈ ਸੁਣੀ ਨਹੀਂ, ਤੇ ਮੈਂ ਤਾਂ ਅੱਕ ਤੇ ਮੈਂ ਉਹਨਾਂ ਉੱਤੇ ਫੋਨ ਕੀਤਾ ਜੀ ਮੰਤਰੀ ਸਾਹਿਬ ਨੂੰ, ਤਾਂ ਮੇਰੀ ਗੱਲ ਸੁਣੀ ਗਈ।
ਅੱਛਾ। ਠੀਕ ਹੈ।
ਸਾਡਾ। ਹਾਂਜੀ, ਇੱਥੇ ਮੇਰਾ ਢਾਬਾ ਖੋਲ੍ਹਿਆ ਹੋਇਆ ਸੀ, ਹੋਰ ਵੀ ਬਹੁਤ ਜਣੇ ਰੋਜ਼ਗਾਰ ਕਰ ਰਹੇ ਸੀ ਆਪਣਾ। ਇਹਨੂੰ ਸਿਰਫ ਸਾਡੇ ਨਾਲ ਇਹੀ ਪ੍ਰੋਬਲਮ ਸੀ ਵੀ ਇੱਥੋਂ ਪਾਣੀ ਭਰਦੇ ਆ ਇਹ। ਅਣਬੁੱਝ ਕੇ ਉੱਪਰ ਦੀ ਉੱਪਰ ਸ਼ਿਕਾਇਤਾਂ ਕਰਕੇ ਸਾਡਾ ਕੰਮ ਬੰਦ ਕਰਵਾਤਾ ਇਹਦਾ।
ਅੱਛਾ ਜੀ।
ਇਹ ਚਾਰ ਪੰਜ ਸੌ ਰੁਪਇਆ ਕਮਾਉਣ ਵਾਲਾ ਬੰਦਾ ਨਹੀਂ ਹੈਗਾ ਜੀ, ਇਹ ਡੇਲੀ ਦਾ ਘੱਟੋ ਘੱਟ ਪੰਦਰਾਂ ਸੌ ਰੁਪਇਆ ਕਮਾਉਂਦਾ।
ਕਾਹਦਾ ਕਾਹਦਾ ਕੰਮ ਸੀਗਾ?
ਸੁਣਵਾਈ ਨਹੀਂ ਕੀਤੀ, ਨਾ ਈਓ ਸਾਹਿਬ ਨੇ ਸਾਡੀ ਸੁਣਵਾਈ ਕੀਤੀ ਹੈ ਜੀ, ਨਾ ਕਿਸੇ ਹੋਰ ਨੇ ਕੀਤੀ ਆ। ਕਿ ਇਹ ਬੋਲਦਾ ਪਿਆ ਵੀ ਮੈਂ ਮਹੀਨੇ ਦਾ ਪੁਲਿਸ ਵਾਲਿਆਂ ਨੂੰ ਹਫਤਾ ਦਿੰਦਾ। ਸਾਨੂੰ ਇਨਸਾਫ ਚਾਹੀਦਾ, ਸਾਡਾ ਢਾਬਾ ਦੁਬਾਰੇ ਲੱਗਣਾ ਚਾਹੀਦਾ ਤੇ ਜਿੰਨੇ ਰੋ ਮੇਰਾ ਕੱਲੀ ਦਾ ਨਹੀਂ, ਜਿੰਨੇ ਵੀ ਇੱਥੇ ਬੈਠੇ ਆ ਰੋਜ਼ਗਾਰ, ਸਾਰਿਆਂ ਨੂੰ ਦੁਬਾਰੇ ਰੋਜ਼ਗਾਰ ਮਿਲਣਾ ਚਾਹੀਦਾ ਵਾ।
ਜੀ। ਪਹਿਲਾਂ ਸਾਡੀਆਂ ਰੇਹੜੀਆਂ ਲੱਗਦੀਆਂ ਹੁੰਦੀਆਂ ਸਾਡੇ ਬੜੇ ਵੱਡਿਆਂ ਭਰਾਵਾਂ ਦੀਆਂ, ਬਣਿਆ ਨਹੀਂ ਸੀਗਾ ਜੀ ਇਹ।
ਹਾਂਜੀ। ਅੱਛਾ।
ਉਦੋਂ ਪਹਿਲਾਂ ਜਦੋਂ ਕੂੜਾ ਵੀ ਪਿਆ ਹੁੰਦਾ ਸੀ, ਉਦੋਂ ਪਹਿਲਾਂ ਵੀ ਖਾਲੀ ਹੁੰਦਾ ਸੀ। ਉਦੋਂ ਨਰਾਇਣ ਚੌਂਕ ਵਾਲਿਆਂ ਨੇ ਫਿਰ ਇਹ ਚਲਾ ਚੌਂਕ ਉਹ ਸੱਤ ਅੱਠ ਚੱਕੇ ਗਏ, ਸੱਤ ਅੱਠ ਦਾ ਰੁਜ਼ਗਾਰ ਮਰ ਗਿਆ ਜੀ। ਸਾਡਾ ਰੁਜ਼ਗਾਰ ਸਾਨੂੰ ਵਾਪਸ ਦਿੱਤਾ ਜਾਵੇ ਜਾਂ ਸਾਨੂੰ ਕੋਈ ਜਗ੍ਹਾ ਮੁਹੱਈਆ ਕਰਵਾਈ ਜਾਵੇ ਜਿੱਥੇ ਸਾਡਾ ਰੁਜ਼ਗਾਰ ਦੁਬਾਰਾ ਚੱਲ ਜੇ। ਜੇ ਸਾਨੂੰ ਇੱਥੇ ਨਹੀਂ ਲਾ ਕੇ ਦੇ ਸਕਦੇ ਤਾਂ ਕੋਈ ਜਗ੍ਹਾ ਦੇ ਦੇਣ ਸਾਨੂੰ। ਤੇ ਮੇਰੇ ਨਜਾਇਜ਼ ਕਬਜ਼ੇ ਜੀ, ਅਸੀਂ ਫਿਲਹਾਲ ਤਾਂ ਨਰਾਇਣ ਚੌਂਕ ਤੇ ਬੈਠੇ, ਬਾਕੀ ਕਮੇਟੀ ਦੇ ਅੰਡਰ ਜੋ ਕੁਛ ਹੈਗਾ ਜੋ ਕਰਨਾ ਕਮੇਟੀ ਦੇ ਅੰਡਰ। ਉਹਨਾਂ ਨੇ ਕਿਹਾ ਤੁਸੀਂ ਚੱਕ ਲਓ, ਅਸੀਂ
ਤੇ ਸਿਮਰਜੀਤ ਸਿੰਘ ਇੱਥੇ ਕੋਈ ਹ- ਬੱਸਾਂ ਦੇ ਹਾਈਕਰ ਹਾਕਰ ਨੇ, ਉਹਨਾਂ ਨੇ ਸ਼ਿਕਾਇਤ ਕੀਤੀ ਸੀ ਉੱਪਰ ਡੀਸੀ ਲੈਵਲ ਤੱਕ, ਇਸ ਲਈ ਈਓ ਸਾਹਿਬ ਨੂੰ ਬਾਰ-ਬਾਰ ਫੋਨ ਆ ਰਹੇ ਸੀ ਉੱਪਰੋਂ, ਇਸ ਲਈ ਇਹ ਚੌਂਕ ਖਾਲੀ ਕਰਵਾਉਣ ਲਈ ਕਿਹਾ ਗਿਆ ਸੀ, ਉਹ ਕਰਵਾ ਰਹੇ।
ਠੀਕ ਹੈ।
ਇੱਕ ਢਾਬਾ ਸੀ ਜੀ, ਇੱਕ ਚਾਹ ਵਾਲੇ ਦਾ ਸੀਗਾ ਅੱਡਾ, ਤੇ ਬਸ ਇਹ ਬਾਕੀ ਆਸੇ-ਪਾਸੇ ਵਾਲੇ ਸਾਰਿਆਂ ਨੂੰ ਕਹਿ ਦਿੱਤਾ ਗਿਆ ਵੀ ਇੱਥੇ ਨਹੀਂ ਲਾਉਣਾ। ਆਰਡਰ ਹੋਏ ਨੇ ਈਓ ਸਾਹਿਬ ਨੂੰ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾ ਰਹੀ ਹੈ।